ਲੈ ਵੀ ਚੱਲ ਮਿੱਤਰਾ, ਖਿੱਚ ਲੈ ਤਿਆਰੀ, ਪਾ ਕੱਪੜੇ ਬੈਗ 'ਚ, ਚੱਲੀਏ ਕਿ ਨਾ?
ਹੈ ਜੀ, ਆ ਬੈਗ ਕਾਹਤੋਂ ਪੈਕ ਕਰੀ ਜਾਂਦੇ ਹੋ?
ਜਾਣਾ ਹੈ, ਉਹਨਾਂ ਦਾ ਗੱਡੀ ਵਾਲਿਆਂ ਦਾ ਫੋਨ ਆ ਗਿਆ, ਗੱਡੀ ਭਰਨੀ ਜਾ ਕੇ।
ਹਾਏ ਜੀ, ਹਜੇ ਤਾਂ ਤੁਹਾਨੂੰ ਦਸ ਦਿਨ ਵੀ ਨਹੀਂ ਹੋਇਆ ਆਇਆ ਨੂੰ, ਇੰਨੀ ਛੇਤੀ ਜਾਵੋਗੇ?
ਫਿਰ ਕੰਮ ਵੀ ਕਰਨਾ ਹੈ, ਕੰਮ ਤੋਂ ਬਿਨਾਂ ਘਰ ਕਿਵੇਂ ਚੱਲੂਗਾ? ਉਹਦੇ ਵੀ ਪੈਸੇ ਦੇਣੇ ਨੇ ਆਪਾਂ ਲਾਲੇ ਦੇ।
ਬਈ ਦੇ ਦਾਂਗੇ, ਲਾਲਾ ਕਿਹੜਾ ਨਿਕਲਿਆ ਜਾਂਦਾ, ਤੈਨੂੰ ਤਾਂ ਲਾਲੇ ਦੀ ਸੋਚ ਪੈ ਗਈ, ਕੁਛ ਨਹੀਂ ਹੁੰਦਾ, ਦੇ ਦਾਂਗੇ।
ਹੋਰ ਵੀ ਦੇਣੇ ਨੇ, ਜਵਾਕ ਵੀ ਆਪਣਾ ਨਿਆਣਾ ਹੈ, ਉਹਦਾ ਵੀ ਸੋਚਣਾ ਹੈ।
ਦੇਖੋ ਜੀ, ਤੁਸੀਂ ਚਲੇ ਜਾਓਗੇ ਨਾ, ਮੇਰਾ ਤਾਂ ਜੀ ਨਹੀਂ ਲੱਗਣਾ, ਮੇਰੇ ਤਾਂ ਢਿੱਡ 'ਚ ਫਰੇਵਾ ਬਣ ਜੂ ਨਾ, ਮੈਂ ਕਲੇਸ਼ ਕਿਹਦੇ ਨਾਲ ਪਾਉਂਗੀ?
ਤੂੰ ਬਾਹਰੇ ਨਾ ਕਿਸੇ ਨਾਲ ਕਲੇਸ਼ ਪਾ ਲਈ, ਮੈਨੂੰ ਫੋਨ ਕਰਕੇ ਕਿ ਮੇਰੇ ਨਾਲ ਪਾ ਲਿਆ ਕਰੀ ਕਲੇਸ਼, ਕਿਤੇ ਹੋਰ ਸਿਆਪਾ ਛੇੜਦੇ।
ਹਾਂਜੀ, ਤੁਹਾਨੂੰ ਪਤਾ ਤਾਂ ਹੈਗਾ, ਜੇ ਮੈਂ ਕਲੇਸ਼ ਨਾ ਪਾਵਾਂ ਨਾ, ਮੇਰਾ ਸਿਰ ਦੁਖਣ ਲੱਗ ਜਾਂਦਾ, ਮੇਰਾ ਢਿੱਡ ਫੁੱਲ ਜਾਂਦਾ, ਮੈਨੂੰ ਫਰੇਵਾ ਆ ਜਾਂਦਾ। ਮੈਂ ਵੀਡੀਓ ਕਾਲ ਲਾ ਲਿਆ ਕਰਾਂ ਜੀ ਤੁਹਾਨੂੰ?
ਹਾਂ ਜੀ, ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਬਾਣੀ ਇਹਨੂੰ ਘਰੇ ਨਾ ਬਾੜੀ।
ਅੱਛਾ, ਲਾਲੇ ਨੂੰ
ਠਰਕੀ ਆਓ ਕਿਤੇ ਮੇਰੀ ਬਦਨਾਮੀ ਕਰਵਾ ਦੇ ਪਿੱਛੋਂ।
ਬਈ ਮੈਂ ਕਿਸੇ ਨੂੰ ਨਹੀਂ ਬਾੜਦੀ, ਹੁਣ ਮੇਰੇ ਸਹੇਲੀਆਂ ਸੰਗੀਆਂ ਤਾਂ ਆਉਣਗੀਆਂ ਨਾ, ਸਹੇਲੀਆਂ ਨੂੰ ਤਾਂ ਬੁਲਾ ਸਕਦੀ ਆ ਨਾਲੇ ਪਤਾ।
ਚਲੋ ਉਹ ਤਾਂ ਗੱਲ ਵੱਖਰੀ ਐ, ਤਾਂ ਤੁਹਾਡੇ।
ਐ ਦੱਸੋ, ਤੁਸੀਂ ਟੈਨਸ਼ਨ ਨਾ ਲਓ, ਜਦੋਂ ਅਸੀਂ ਕੱਲੀਆਂ ਹੁੰਦੀਆਂ ਨਾ ਮਾਵਾਂ ਦੀਆਂ, ਅਸੀਂ ਬਚਨੀ ਤਾਂ ਇਹਨੂੰ ਲਵੇ ਪਾ ਲੈਂਦੇ ਹਾਂ ਰਾਤ ਨੂੰ ਜੀ, ਤੁਸੀਂ ਟੈਨਸ਼ਨ ਨਾ ਲਓ। ਐ ਕਿਹਦੀ ਹਿੰਮਤ ਆ ਵੀ ਆਪਣੇ ਘਰੇ ਵੜ ਜੂਗਾ।
ਚੱਲ ਠੀਕ ਐ, ਧਿਆਨ ਰੱਖੀ ਆਪਣਾ। ਨੂਰ ਪੁੱਤ ਕਿੱਥੇ ਐ?
ਨੂਰ ਪੁੱਤ ਆ ਗਈ।
ਹਾਂਜੀ ਮੰਮੀ।
ਆ ਡੈਡੀ ਨੂੰ ਮਿਲ ਲਾ ਪੁੱਤ, ਡੈਡੀ ਚੱਲਿਆ ਸੀ।
ਆ ਜਾ ਪੁੱਤ। ਤੂੰ ਨਾਲੇ ਜਾਣਾ ਜਦ ਦੁਕਾਨ ਤੇ ਜਾਣਾ, ਇਹਨੂੰ ਜਵਾਕ ਨੂੰ ਨਾਲ ਲੈ ਕੇ ਜਾਣਾ।
ਠੀਕ ਆ ਪੁੱਤ, ਆਪਾਂ ਦੋਨੇ ਇਕੱਠੇ ਚੱਲਿਆ ਕਰਾਂਗੇ।
ਕੱਲੀ ਨੇ ਨਹੀਂ, ਕੱਲੀ ਨੇ ਨਹੀਂ ਜਾਣਾ।
ਕੋਈ ਗੱਲ ਨਹੀਂ ਮੈਂ ਠੀਕ ਆ ਨੂਰ ਪੁੱਤ, ਤੂੰ ਹੁਣ ਇਕੱਲੇ ਨੂੰ ਤੂੰ ਵੀ ਨਹੀਂ ਦੁਕਾਨ ਤੇ ਜਾਣਾ ਪੁੱਤ, ਲਾਲੇ ਨੇ ਦੇਖ ਲੈ ਕਿੰਨੇ ਪੈਸੇ ਕਰਤੇ।
ਠੀਕ ਹੈ। ਆ ਲੈ ਪੁੱਤ ਨੂਰ, ਚੀਜ਼ ਚੂਜ਼ ਖਾ ਲਈ।
ਆ ਲੈ ਲੈ ਪੁੱਤ, ਠੀਕ ਆ, ਬਹੁਤ ਨੇ। ਚੱਲ ਠੀਕ ਆ ਜੀ, ਹੁਣ ਤੁਸੀਂ ਜਾਓ ਫਿਰ, ਆਪਦਾ ਧਿਆਨ ਰੱਖਿਓ, ਦਾਰੂ ਦੂਰੂ ਨਾ ਬਾਹਲੀ ਪੀਓ।
ਠੀਕ ਹੈ ਜੀ। ਠੀਕ ਹੈ ਠੀਕ ਹੈ, ਤੂੰ ਧਿਆਨ ਰੱਖੀ ਆਪਣਾ।
ਹਾਂ ਠੀਕ ਆ ਠੀਕ ਆ।
ਚੰਗਾ ਪੁੱਤ।
ਲੈ ਪੁੱਤ ਗੁਰਨੂਰ, ਤੇਰਾ ਡੈਡੀ ਵਗ ਗਿਆ, ਦੇਖ ਲੈ, ਪਹਿਲਾਂ ਛੇ ਮਹੀਨਿਆਂ ਵਾਸਤੇ ਗਿਆ ਰਿਹਾ ਸੀਗਾ, ਛੇ ਮਹੀਨਿਆਂ ਬਾਅਦ ਆਇਆ ਸੀ, ਹੁਣ ਪਤਾ ਨਹੀਂ ਕਿੰਨੇ ਦਿਨ ਲਾ ਕੇ ਆਊਗਾ। ਨਾਲੇ ਮੇਰੀ ਗੱਲ ਸੁਣ ਲੈ ਪੁੱਤ, ਤੂੰ ਲਾਲੇ ਦੇ ਨਾ ਮਾੜੀ ਮਾੜੀ ਚੀਜ਼ ਨਾ ਲੈਣ ਜਾਇਆ ਕਰ, ਉਹ ਤਾਂ ਰੁੜ ਜਾਣਾ, ਪੰਜ ਰੁਪਈਆ ਦੇ ਦਸ ਰੁਪਈਆ ਲਿਖਦਾ, ਠੱਗ ਆ ਪੂਰਾ। ਤੂੰ ਮੈਨੂੰ ਦੱਸਿਆ ਕਰ ਵੀ ਤੈਨੂੰ ਕੀ ਚਾਹੀਦਾ, ਤੂੰ ਉਹ ਚੀਜ਼ ਦੇ ਪੈਸੇ ਲੈ ਕੇ ਜਾਇਆ ਕਰ ਪੁੱਤ। ਦੇਖ ਲੈ, ਆਪਣੇ ਕਹਿੰਦੀ ਵੀਹ ਹਜ਼ਾਰ ਰੁਪਏ ਕੱਢੀ ਕੱਢਿਆ ਖੜਾ, ਤੇਰਾ ਪਾਪਾ ਵੀ ਬੋਲਦਾ ਸੀ, ਕਹਿੰਦਾ ਵੀਹ ਹਜ਼ਾਰ ਤੁਸੀਂ ਕਾਹਦਾ ਕਰ ਲਿਆ ਮਾਵਾਂ ਧੀਆਂ ਨੇ। ਸਹੀ ਗੱਲ ਆ ਪੁੱਤ, ਆਪਣੀਆਂ ਦੋ ਜਣੇ ਦਾ ਇੰਨਾ ਥੋੜੀ ਖਰਚਾ ਹੈਗਾ। ਮੰਨਿਆ ਵੀ ਆਪਾਂ ਹਰੇਕ ਚੀਜ਼ ਲਾਲੇ ਤੋਂ ਲਿਆਉਣੇ ਹੋ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਵੀਹ ਹਜ਼ਾਰ ਰੁਪਏ ਬਣਾ ਲਵੇ, ਉੱਤੋਂ ਦੀ ਰੁੜ ਜਾਣਾ, ਵਿਆਜ ਵੀ ਲਾਈ ਫਿਰਦਾ ਸੀ। ਠੀਕ ਆ ਪੁੱਤ, ਤਾਂ ਇਕੱਲੀ ਨੇ ਨਹੀਂ ਜਾਣਾ, ਠੀਕ ਆ? ਜਦ ਵੀ ਕੋਈ ਚੀਜ਼ ਲੈਣੀ ਆ ਮੇਰੇ ਨਾਲ ਜਾਣਾ। ਚੱਲ ਆਪਾਂ ਮਾੜਾ ਜਿਹਾ ਬਾਹਰੇ ਗੇੜਾ ਕੱਢ ਆਈਏ। ਲੈ ਪੁੱਤ, ਮੇਰੀ ਤਾਂ ਹੁਣ ਕਿਤੇ ਜਾਣ ਦੀ ਹਿੰਮਤ ਨਹੀਂ ਹੈਗੀ, ਮੈਂ ਕਹਿੰਦੀ ਸੀ ਅੱਜ ਆਪਾਂ ਬਹਿ ਜਾ ਉਰੇ ਗੱਲਾਂ ਕਰਦੇ ਆਂ।
ਨਹੀਂ, ਮੈਂ ਨਹੀਂ ਬਹਿੰਦੀ, ਮੈਂ ਤਾਂ ਹਰਮਨ ਨਾਲ ਖੇਡਣ ਜਾਊਂ ਖੱਡਾ।
ਅੱਛਾ, ਜਾਂ ਤੂੰ ਖੇੜਿਆ ਫਿਰ, ਜਾ ਭੱਜ ਜਾ, ਮੈਂ ਆਰਾਮ ਕਰਦੀ ਆ ਮੈਂ ਝੱਟ।
ਚੰਗਾ।
ਲੈ ਮੈਂ ਤਾਂ ਪੈਣ ਦੀ ਸੋਚਦੀ, ਬਚਨੀ ਤਾਈ ਆਉਂਦੀ ਆ ਹੈ।
ਮੋਤੀਆਂ ਕਰਾਈਆਂ।
ਹਾਂ ਤਾਈ, ਆ ਜਾ, ਬਹਿ ਜਾ ਬਹਿ ਜਾ ਬਹਿ ਜਾ।
ਹੋਰ ਪ੍ਰਾਹੁਣਾ ਠੀਕ ਆ?
ਨਹੀਂ ਪ੍ਰਾਹੁਣਾ ਤਾਂ ਠੀਕ ਆ ਤਾਈ, ਨਹੀਂ ਪ੍ਰਾਹੁਣੇ ਦੀ ਕੀ ਪੁੱਛਦੀ ਆ, ਪ੍ਰਾਹੁਣਾ ਤਾਂ ਫੇਰ ਚੜ ਗਿਆ ਗੱਡੀ ਤੇ।
ਹਾਂ ਹਾਂ, ਕਿ ਕਿਉਂ ਕਾਹਤੋਂ ਚੜ ਗਿਆ?
ਨਹੀਂ ਫੋਨ ਆ ਗਿਆ ਮਾਲਕਾਂ ਦਾ।
ਅੱਛਾ ਹਾਂ ਭਾਈ, ਜਾਣਾ ਹੀ ਸੀ ਪੁੱਤ ਫਿਰ ਉਹਨੇ ਤਾਂ।
ਹੋਰ ਹੋਰ ਨਾ ਤਾਈ, ਤੂੰ ਕਿੱਧਰ ਚੱਲੀ ਤੀ?
ਮੈਂ ਤੇਰੇ ਕੋਲੇ ਆਈ ਤੀ, ਮੈਂ ਪੁੱਤ ਆਪਾਂ ਸਾਗ ਲੈਣ ਚੱਲੀਏ।
ਨਹੀਂ ਹਾਂ ਤਾਈ, ਸਾਗ ਤਾਂ ਮੈਂ ਬਣਾਉਣਾ, ਸੁੱਖ ਨਾਲ ਲੋਹੜੀ ਆ ਹਨਾ, ਕਹਿੰਦੇ ਲੋਹੜੀ ਤੇ ਸਾਗ ਰਿੰਨਿਆ ਚੰਗਾ ਹੁੰਦਾ, ਲਿਆਈਏ ਫਿਰ ਆਪਾਂ।
ਹੋਰ ਹਾਂ ਹਾਂ, ਚੱਲ ਆਪਾਂ ਚੱਲੀਏ, ਆ ਜਾ, ਆਪਾਂ ਦੋਨੇ ਚੱਲਦੇ ਆਂਗੇ।
ਚੱਲ ਤਾਈ ਚੱਲ, ਭੱਜ ਲੈ ਚੱਲ।
ਚੱਲ ਆ ਜਾ।
ਚੱਲ ਤਾਈ।
ਚੱਲ ਆ ਜਾ।
ਦੇਖੀ, ਸਾਗ ਤਾਂ ਤਾਈ ਟਾਮਾ ਟਾਮਾ ਹੀ ਰਹਿ ਗਿਆ ਹਨਾ?
ਹੋਰ ਹੈ ਨਹੀਂ ਸਾਗ ਹੁਣ।
ਨਹੀਂ ਤਾਈ, ਇਹ ਸਰੋਂ ਦਾ ਸਾਗ ਆ?
ਨਾ ਭਾਵੇਂ ਦੂਜਾ ਗਾ।
ਕਿਹੜਾ?
ਇਹ ਪਾਕਿਸਤਾਨੀ ਸਰੋਂ ਦਾ ਸਾਗ ਆ।
ਅੱਛਾ, ਪਾਕਿਸਤਾਨੀ ਸਰੋਂ ਦਾ ਸਾਗ ਆ।
ਹਾਂ।
ਨਹੀਂ ਤਾਈ, ਮੈਂ ਤਾਂ ਤੈਨੂੰ ਇੱਕ ਗੱਲ ਦੱਸਣੀ ਸੀ।
ਕੀ ਗੱਲ ਦੱਸਣੀ ਪੁੱਤ ਤੈਂ?
ਨਹੀਂ ਤੈਨੂੰ ਲਾਲੇ ਬਾਰੇ ਪਤਾ?
ਹਾਂ, ਪਤਾ ਮੈਨੂੰ।
ਆਹ ਹੱਟੀ ਵਾਲਾ।
ਹਾਂ ਹਾਂ।
ਰੁੜ ਜਾਣਾ, ਇੱਕ ਨੰਬਰ ਦਾ ਠਰਕੀ ਆ।
ਕਿਆ ਫਰਕ ਹੀ ਕਾਹਤੋਂ ਆਂਗਾ?
ਨਹੀਂ ਤਾਈ, ਸਾਡੇ ਘਰੇ ਆ ਗਿਆ, ਅਸੀਂ ਸੌਦੇ ਲਿਆਂਦੇ ਹੈ, ਵਿਆਜ ਲਾਤਾ ਰੁੜ ਜਾਣੇ ਨੇ।
ਹਾਂ। ਅੱਛਾ। ਅੱਛਾ। ਲੈ।
ਕਹਿੰਦਾ ਮੈਂ ਤਾਂ ਇੰਨਾ ਵਿਆਜ ਲਊਂਗਾ।
ਅੱਛਾ।
ਫਿਰ ਮੈਂ ਵੀ ਭਾਈ ਦਿਮਾਗ ਲਾ ਲਿਆ।
ਅੱਛਾ।
ਮੈਂ ਤਾਂ ਫਿਰ ਤਾਈ ਇਹੋ ਜਿਹੀ ਠਰਕ ਭੋਰੀ, ਰੁੜ ਜਾਣਾ ਵਿਆਜ ਹੀ ਛੱਡ ਗਿਆ।
ਅੱਛਾ। ਲੈ।
ਨਹੀਂ ਹੋਰ ਤਾਈ।
ਨਹੀਂ, ਉਹ ਤਾਂ ਬਾਹਲਾ ਹੀ ਲੁੱਚਾ।
ਨਹੀਂ ਲੁੱਚੇ ਨੂੰ ਮੈਂ ਕਿਹੜਾ ਉਹਨੂੰ ਘਰੇ ਵਾੜਦੀ ਆਂ ਤਾਈ, ਮੈਂ ਤਾਂ ਊਂ ਤੋਂ ਪੈਸੇ ਵਿਆਜ ਕਟਵਾਉਣਾ ਸੀ, ਉਹ ਕਟਵਾਤਾ ਰੁੜ ਜਾਣੇ ਤੋਂ।
ਅੱਛਾ। ਅੱਛਾ।
ਮੈਂ ਹੀ ਨਹੀਂ ਵਾੜਦੀ। ਅੱਛਾ ਮੈਨੂੰ ਤਾਈ ਐਂ ਦੱਸ, ਪਰਾਂ ਦੀ ਤੈਨੇ ਸਿਮਰੋ ਸਿਮਰੋ ਕੀ ਕੁੜੀ ਦੀ ਗੱਲ ਸੁਣੀ ਆ?
ਹਾਂ। ਹਾਂ, ਸੁਣੀਆਂ, ਉਹ ਤਾਂ ਬਾਹਲੀ ਖਰਾਬ ਆ ਗਈ।
ਨਹੀਂ ਭਾਈ, ਨਹੀਂ ਭਾਈ, ਕਹਿੰਦੇ ਬਾਹਲਾ ਹੀ ਰੌਲਾ ਪਿਆ।
ਹੋਰ।
ਨਹੀਂ ਕਹਿੰਦੇ ਫੜੀ ਗਈ ਹੈ।
ਹੋਰ ਫੜੀ ਗਈ ਉਹ ਤਾਂ। ਹੋਰ।
ਲੈ ਨਹੀਂ ਭਾਈ, ਭਾਈ ਰੱਬ ਲੈਣਾ ਆਇਆ ਪਿਆ ਅੱਜ ਕੱਲ ਤਾਂ ਕੁੜੀਆਂ ਨੂੰ।
ਹੋਰ।
ਨਹੀਂ ਤਾਈ, ਰੱਬ ਲੈਣਾ ਕੁੜੀਆਂ ਨੂੰ ਨਹੀਂ ਆਇਆ ਹੋਇਆ, ਆ ਮੋਬਾਈਲਾਂ ਨੂੰ ਆਇਆ ਹੋਇਆ, ਜਿਹੜਾ ਨਿੱਕੀਆਂ ਨਿੱਕੀਆਂ ਨੂੰ ਮੋਬਾਈਲ ਦੇ ਦਿੰਦੇ ਨੇ, ਇਹ ਬੇੜਾ ਗਰਕ ਕਰਦੇ ਨੇ ਭਾਈ ਕੁੜੀਆਂ ਦਾ।
ਹਾਂ। ਹਾਂ। ਹੋਰ। ਹੋਰ। ਹੋਰ।
ਨਹੀਂ ਭਾਈ ਤਾਈ, ਸੱਚੀ ਮੈਂ ਤਾਂ ਨਹੀਂ ਆਪਦੀ ਕੁੜੀ ਨੂੰ ਦਸਵੀਂ ਤੋਂ ਪਹਿਲਾਂ ਮੋਬਾਈਲ ਦਿੰਦੀ ਨੇਮ ਤੋਂ।
ਨਾ ਦਈ ਨਾ ਪੁੱਤ।
ਹਾਂ।
ਹਾਂ, ਖਰਾਬ ਹੋ ਜਾਂਦੇ ਹੁੰਦੇ ਨੇ ਮੋਬਾਈਲਾਂ ਤੇ ਤਾਂ।
ਨਹੀਂ ਤਾਈ, ਹੋਰ ਸੱਚ ਕਹਿੰਦੇ ਆਹ ਬਿੰਦਰ ਕੀ ਬਹੂ, ਕਹਿੰਦੇ ਉਹ ਭੱਜ ਗਈ ਹੈ।
ਹਾਂ। ਹਾਂ। ਹੋਰ, ਉਹ ਵੀ ਭੱਜ ਗਈ।
ਨਹੀਂ ਹੋਰ, ਨਹੀਂ ਭਾਈ ਭੱਜ ਗਈ, ਬਸ ਭੱਜ ਗਈ ਨਾ, ਭੱਜੀ ਕਿਹਦੇ ਨਾਲ ਆ, ਪਤਾ ਲੱਗਿਆ ਕੁਛ?
ਪਤਾ ਨਹੀਂ ਕਿਹਦੇ ਨਾਲ ਭੱਜੀ ਹੈ, ਪਤਾ ਨਹੀਂ ਲੱਗਿਆ ਹਜੇ।
ਤਾਈ ਤੂੰ ਵੀ ਅੱਧੀਆਂ ਖਬਰਾਂ ਹੀ ਰੱਖਦੀਆਂ ਨੇਮ ਤੋਂ।
ਹੋਰ।
ਹਾਂ ਤਾਈ, ਮੇਰੀ ਗੱਲ ਸੁਣ, ਮੈਂ ਪੁੱਛਦੀ ਸੀ ਨਾ, ਤਾਇਆ ਭਲਾ ਦੀ ਕਿਹੜੇ ਸੰਨ ਚ ਪੂਰਾ ਹੋਇਆ ਸੀ?
ਹਾਂ। ਹਾਂ। ਪਤਾ ਨਹੀਂ ਕਿਹੜੇ ਚ ਹੋਇਆ ਤੀ, ਮੈਂ ਤਾਂ ਯਾਦ ਨਹੀਂ।
ਆਹੋ, ਸਖਾਲੀ ਹੋ ਗਈ ਤੂੰ ਵੀ ਉਹਨੂੰ ਪੂਰਾ ਕਰਕੇ, ਤੈਨੂੰ ਕਾਹਨੂੰ ਹੁਣ ਯਾਦ ਰਹਿਣਾ।
ਹੋਰ।
ਹਾਂ ਤਾਈ, ਉਹ ਤਾਇਆ ਵੀ ਬਲਾਈ ਲੜਦਾ ਸੀ ਨਾ ਤੇਰੇ ਨਾਲ।
ਹੋਰ, ਮੈਂ ਨਾ ਲੜਦਾ ਰਹਿੰਦੀ ਰੋਜ਼ ਹੀ।
ਹੋਰ ਤਾਈ ਤੂੰ ਸੁਣਾ, ਤੇਰੀ ਨੂੰਹ ਦਾ ਹਾਲ ਚਾਲ ਠੀਕ ਆ?
ਹੋਰ। ਹਾਂ, ਠੀਕ ਆ, ਵਧੀਆ।
ਵਧੀਆ ਰਹਿੰਦੀ ਆ ਤੇਰੇ ਨਾਲ?
ਹਾਂ, ਵਧੀਆ ਰਹਿੰਦੀ ਹੈਗੀ।
ਕੁੱਤ ਕਲੇਸ਼ ਤਾਂ ਨਹੀਂ ਕਰਦੀ?
ਨਾ, ਕੁਛ ਨਹੀਂ ਕਰਦੀ ਹੈਗੀ।
ਤਾਈ ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ, ਆਥਣੇ ਰੋਟੀ ਪਾਣੀ ਨਾ ਉਧਰ ਬਣਾਈ, ਇੱਧਰ ਹੀ ਆ ਕੇ ਖਾ ਲਈ।
ਹਾਂ। ਅੱਛਾ। ਅੱਛਾ।
ਮੈਂ ਸਾਗ ਨਾ ਬਣਾਉਂਗੀ ਮੱਕੀ ਦੀਆਂ।
ਅੱਛਾ।
ਹਾਂ, ਉਹ ਤਾਂ ਪੱਕੀ ਜੀ ਆ, ਆਹ ਤੋੜ ਲੈ ਤਾਈ, ਇੱਕ ਆ ਤੇਰੇ ਮਗਰ ਲੱਗੀ ਹੋਈ ਆ, ਆਹ ਤੋੜ ਲੈ।
ਲੈ ਪੁੱਤ ਲੈ।
ਹੋ ਗਿਆ ਤਾਈ ਬਥੇਰਾ?
ਹਾਂ, ਬਹੁਤ ਆ।
ਚੱਲੀਏ ਫਿਰ?
ਹੋਰ ਚੱਲੀਏ, ਚਲੋ।
ਚੱਲ ਤਾਈ ਆ ਜੀ, ਹੁਣ ਤਾਂ ਇੱਧਰ ਹੀ ਪੈਣਾ ਜਿੰਨਾ ਮੇਰੇ ਘਰ ਵਾਲਾ ਨਹੀਂ ਆਉਂਦਾ।
ਚੰਗਾ। ਚੰਗਾ। ਅੱਛਾ।
ਹਾਂ, ਉਹ ਤਾਂ ਪਹਿਲਾਂ ਕਹਿ ਕੇ ਕਹਿੰਦੇ ਤਾਈ ਨੂੰ ਪਾ ਲਈ।
ਅੱਛਾ।
ਹਾਂ, ਆ ਲੰਘ ਜਾ ਬੋਚ ਕੇ, ਇੱਕ ਤਾਂ ਲੋਕ ਤਾਰਾਂ ਲਾ ਦੇ।
ਚੰਗਾ, ਪਾ ਲੂੰਗੀ, ਪੈ ਜੂੰਗੀ ਕੋਈ ਨਾ।
ਲੈ ਸਾਗ ਤਾਂ ਲਿਆਂਦਾ, ਸੱਚੀ ਸਾਗ ਤਾਂ ਬਲਾਈ ਸੋਹਣਾ ਦਵਾ ਕੇ ਲੈ ਕੇ ਆਇਆ ਤਾਈ। ਤਾਈ ਤਾਂ ਫਿਰ ਜਿੱਥੇ ਜਾਂਦੀ ਆ ਨਾ ਪੂਰੇ ਕੋਕੇ ਜੜਦੀ ਆ, ਬਿਨਾਂ ਕੋਕਿਆਂ ਤੋਂ ਕਾਹਨੂੰ ਮੁੜਦੀ ਆ। ਆਹੋ ਭਾਈ, ਤਾਈ ਦੇ ਵੀ ਬੜੇ ਚਰਚੇ ਨੇ। ਚੱਲ ਤੈਨੂੰ ਸਾਗ ਮਿਲ ਗਿਆ, ਨਹੀਂ ਪੈਸੇ ਲਾਉਂਦੀ ਫਿਰਦੀ ਸਾਗ ਤੇ, ਸਰੋਂ ਦਾ ਸਾਗ ਆਉਂ ਤਾਂ ਗੰਦਲਾਂ ਵਾਲਾ ਸੋਹਣਾ। ਨਹੀਂ ਸਾਗ ਤਾਂ ਫਰੀ ਦਾ ਮਿਲ ਗਿਆ, ਇੱਕ ਤਾਂ ਮੇਥੇ ਰਹਿੰਦੇ ਨੇ ਹੈ, ਦੇਸੀ ਘਿਓ ਵੀ ਨਹੀਂ ਹੈਗਾ ਭਾਈ, ਸੱਚ ਮੈਂ ਤਾਂ ਭੁੱਲ ਗਈ। ਦੇਸੀ ਘਿਓ ਤੋਂ ਬਿਨਾਂ ਸਾਗ ਕੀ ਸਵਾਦ ਲੱਗੂ? ਲਾਲੇ ਨੂੰ ਫੋਨ ਮਾਰਦੀਆਂ ਵੀ ਭਾਈ ਆਹ ਸੌਦਾ ਦੇ ਕੇ ਜਾ, ਸਾਡੇ ਘਰੇ ਹੈ ਨਹੀਂ। ਨਹੀਂ ਫੋਨ ਕਾਹਨੂੰ ਮਾਰਦੀਆਂ, ਸਿਆਪਾ ਖੜਾ ਕਰੇਂਗੀ, ਉਹ ਤਾਂ ਰੁੜ ਜਾਣਾ ਊਈਂ ਠਰਕੀ ਆ, ਤੇਰੇ ਘਰੇ ਆ ਗਿਆ ਤੇਰੀ ਬਦਨਾਮੀ ਕਰਾ ਦੂਗਾ। ਨਾਲੇ ਮੇਰਾ ਬੰਦਾ ਕਹਿ ਕੇ ਗਿਆ ਵੀ ਘਰੇ ਨਹੀਂ ਬਾੜਨਾ, ਕਿਤੇ ਹੋਰ ਨਾ ਮੇਰਾ ਤਲਾਕ ਕਰਾ ਦੇਵੇ। ਮੈਂ ਉਹਨੂੰ ਨਹੀਂ ਬੁਲਾਉਂਦੀ, ਮੈਂ ਉਹਦੇ ਕੋਲ ਜਾਨੀ ਹੋਈ ਆ ਦੁਕਾਨ ਤੇ। ਵਗ ਜਾ ਕਿ ਨਾ ਜਾਵਾਂ? ਵਗ ਜਾਂਦੀ ਆ, ਐ ਕੀ ਹੁੰਦਾ ਵਾ? ਹਾਂ, ਐ ਕਿਹੜਾ ਮੈਨੂੰ ਮੂੰਹ ਚ ਭਾਲੂ ਰੁੜ ਜਾਣਾ। ਠਰਕੀ ਭੋਰਦਾ, ਠਰਕ ਤਾਂ ਉਹ ਸਾਰੇ ਪਿੰਡ ਦੀਆਂ ਜਨਾਨੀਆਂ ਨਾਲ ਭੋਰਦਾ, ਤੇਰੇ ਨਾਲ ਭੋਰ ਲੂ ਫਿਰ ਕੀ ਹੋ ਜੂ? ਨਹੀਂ ਵਿਆਜ ਵੀ ਮਾਫ ਕਰਾ ਲਿਆ ਤੇ ਠਰਕ ਭਰਾ ਭਰਾ ਕੇ ਉਹ ਤਾਂ ਰੁੜ ਜਾਣੇ ਤੋਂ ਸਵਾਦ ਹੀ ਆ ਗਿਆ ਰੁੜ ਜਾਣੇ ਨੂੰ, ਚੱਕੀ ਤੇ ਲਾ ਲਿਆ, ਕੋਈ ਜਨਾਨੀ ਤੋਂ ਲੋਟ ਨਹੀਂ ਆਉਂਦਾ। ਜਾਨੀ ਆ, ਇਹ ਤਾਂ ਆ ਕੇ ਸਮਾਰੂੰਗੀ, ਪਹਿਲਾਂ ਘਿਓ ਲਿਆਵਾਂ ਜਾ ਕੇ। ਕੁੜੀ ਤਾਂ ਹੈ ਨਹੀਂ ਘਰੇ, ਚੱਲ ਗੇਟ ਲਾ ਦੂੰਗੀ। ਦੇਖਾਂ ਲਾਲਾ ਕੀ ਕਰਦਾ ਪਟਵੇੜੀ ਦਾ। ਰਾਮ ਰਾਮ ਲਾਲਾ ਜੀ।
ਓ ਰਾਮ ਰਾਮ ਰਾਮ। ਚਰਨੋਂ ਆ ਗਈ। ਹਾਂ, ਕਮਾਲ ਦੀ ਗੱਲ, ਅੱਜ ਤਾਂ ਨ- ਕੀੜੀ ਦੇ ਘਰ ਨਾਰਾਇਣ ਜੀ ਪਧਾਰੇ ਨੇ ਅੱਜ ਤਾਂ।
ਉਹ ਲਾਲਾ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਤੂੰ ਵੱਡਾ ਬੰਦਾ, ਅਸੀਂ ਗਰੀਬ ਬੰਦੇ ਹੈ।
ਹਾਂ। ਉਹ ਨਹੀਂ
ਨਰਾਇਣ ਤੂੰ ਕੀ ਗੱਲ ਕਰਦਾ, ਨਰਾਇਣ ਤਾਂ ਤੂੰ ਆ, ਅਸੀਂ ਤਾਂ ਭਾਈ ਕੀੜੀਆਂ ਛੋਟੀਆਂ ਮੋਟੀਆਂ।
ਨਹੀਂ ਨਹੀਂ ਚਰਨੋਂ, ਦੱਸ ਕੀ ਕੰਮ ਆਣਾ ਹੋਇਆ ਤੇਰਾ ਉਰੇ?
ਹੂੰ ਨਾ ਕੰਮ ਨੂੰ ਕਿਹੜਾ ਲਾਲਾ, ਤੂੰ ਕੱਪੜਿਆਂ ਦੀ ਸੇਲ ਲਾ ਰੱਖੀ ਆ, ਸੌਦਾ ਵੇਚਦਾ, ਸੌਦਾ ਲੈਣ ਆਈਆਂ ਤੇਰੇ ਕੋਲ।
ਅੱਛਾ ਅੱਛਾ ਚਰਨੋਂ, ਕੀ ਸੌਦਾ ਲੈਣਾ ਤੈਨੇ?
ਹਾਂ, ਸੌਦਾ ਤੇ ਲਾਲਾ ਇੱਕ ਤਾਂ ਦੇਸੀ ਘਿਓ ਲੈਣਾ ਸੀਗਾ।
ਅੱਛਾ, ਦੇਸੀ ਘਿਓ। ਇੱਕ ਤਾਂ ਦੇਸੀ ਘਿਓ ਹੋ ਗਿਆ, ਲੈ ਮੈਂ ਲਿਖ ਲਾਂ ਫੇਰ ਦੱਸੀ ਮੈਨੂੰ।
ਹਾਂ ਹਾਂ,
ਇੱਕ ਤਾਂ ਦੇਸੀ ਘੀ ਹੋ ਗਿਆ,
ਇੱਕ ਨੂਣ ਦਾ ਪੈਕਟ ਦੇ ਦੀ, ਇੱਕ ਆਹ ਜਵਾਕਾਂ ਵਾਲੇ ਬਿਸਕੁਟ ਦੇ ਦੇ ਦੀ।
ਇੱਕ ਨੂਨ ਹੋ ਗਿਆ, ਜਵਾਕਾਂ ਲਈ ਬਿਸਕੁਟ।
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਜੇ ਮੇਰੀ ਕੁੜੀ ਜੇ ਮੇਰੀ ਕੁੜੀ ਕੋਈ ਸੌਦਾ ਲੈਣਾ ਆਊ ਨਾ, ਉਹਨੂੰ ਦੇਈ ਨਾ, ਜਦੋਂ ਮੈਂ ਨਾਲ ਆਉਂਗੀ ਉਦੋਂ ਹੀ ਦੇਣਾ।
ਹਾਂ ਹਾਂ ਹਾਂ। ਅੱਛਾ ਅੱਛਾ,
ਹਾਂ, ਉਹੀ ਚੱਕ ਚੱਕ ਫੜਾ ਦਿੰਦਾ, ਉਹੀ ਵੀਹ ਹਜ਼ਾਰ ਰੁਪਇਆ ਕਰ ਲਿਆ ਬਿਨਾਂ ਮਤਲਬ ਤੋਂ, ਸਾਨੂੰ ਪਤਾ ਵੀ ਨਹੀਂ ਵੀ ਸਾਡਾ ਜਵਾਕ ਵੀਹ ਹਜ਼ਾਰ ਦਾ ਸਮਾਨ ਖਾ ਗਿਆ ਹੈ।
ਕੋਈ ਨਾ ਚਰਨੋ, ਕੋਈ ਨਾ ਚਰਨੋ, ਗੁੱਸੇ ਕਿਉਂ ਨਹੀਂ ਹੈ?
ਇੰਨਾ ਤਾਂ ਅਸੀਂ ਖਾਂਦੀਆਂ ਨਹੀਂ।
ਜਵਾਕ ਹੈ, ਅਗਲ ਜਵਾਕ ਆ ਕੇ ਖੜ ਗਿਆ, ਹੁਣ ਮੈਨੂੰ ਐਂ ਕਹਿੰਦਾ ਵੀ ਮੈਂ ਦਿੰਦਾ ਨਹੀਂਗਾ, ਧੱਕੇ ਮਾਰਾਂ ਉਹਨੂੰ ਮੈਂ? ਨਹੀਂ ਚਰਨੋ ਨੇ।
ਆਹੋ ਆਹੋ ਆਹੋ, ਤੇਰੇ ਤਾਂ ਪੈਸੇ ਬਣਦੇ ਆ, ਤੈਨੂੰ ਤਾਂ ਵਿਆਜ ਬਣਦਾ ਆ, ਵਿਆਜ ਦੇ ਸਿਰ ਤੇ ਤਾਂ ਤੂੰ ਦੁਕਾਨ ਕਰੀ ਆ, ਮੈਨੂੰ ਕਿਤੇ ਪਤਾ ਨਹੀਂ ਹੈਗਾ ਸਾਰਾ। ਹਾਂ ਬੋਲੀ ਜਾਂਦਾ।
ਹਾਂ, ਨਾਲੇ ਚਰਨੋ ਇੱਕ ਗੱਲ ਹੋਰ ਕਰਨੀ ਸੀ ਮੈਂ ਤੇਰੇ ਨਾਲ।
ਹਾਂ ਦੱਸ।
ਉਹ ਗੱਲ ਐ ਸੀ ਨਾ, ਜਦੋਂ ਮੈਂ ਘਰੇ ਗਿਆ ਸੀਗਾ ਤਾਂ ਮੈਨੂੰ ਪੰਜ ਹਜ਼ਾਰ ਤਾਂ ਦੇਤਾ ਸੀਗਾ, ਪੰਜ ਹਜ਼ਾਰ ਤੂੰ ਕਹਿੰਦੀ ਸੀ ਮੈਂ ਦਸ ਦਿਨਾਂ ਬਾਅਦ ਦੇ ਦੂੰਗੀ।
ਹਾਂ,
ਹੈਂ, ਮੈਂ ਉਹ ਉਹਦੇ ਬਾਰੇ ਗੱਲ ਕਰਦਾ ਸੀ ਤੇਰੇ ਨਾਲ ਇੱਕ।
ਮੇਰੀ ਗੱਲ ਸੁਣ ਲਾ ਲਾ, ਇੱਧਰ ਮੇਰੇ ਕਨੀ ਦੇਖ ਕੇ ਹੈ ਨਾ, ਪੰਜ ਹਜ਼ਾਰ ਨੂੰ ਕਿਹੜਾ ਅਸੀਂ ਪਿੰਡ ਛੱਡ ਕੇ ਭੱਜ ਗਏ?
ਹਾਂ ਹਾਂ ਹਾਂ।
ਜਦੋਂ ਦੁੱਧ ਵਾਲਾ ਪੈਸੇ ਦੇ ਦੂਗਾ, ਮੈਂ ਤੈਨੂੰ ਕਿਹਾ ਸੀ ਮੈਂ ਤੈਨੂੰ ਦੇ ਦੂੰਗੀ। ਨਾਲੇ ਹਜੇ ਦਸ ਦਿਨ ਪੂਰੇ ਨਹੀਂ ਹੋਏ, ਪਹਿਲਾਂ ਟੋਕਦਾ ਤੂੰ ਚੰਗਾ ਨਹੀਂ ਲੱਗਦਾ ਹੈਗਾ। ਹਾਂ ਹਾਂ,
ਉਹ ਉਹ ਚਰਨੋ, ਗੱਲ ਪਤਾ ਕੀ ਹੈਗੀ, ਉਹ ਤਾਂ ਮੈਂ ਤੈਨੂੰ ਕਹਿਣ ਦਾ ਮਤਲਬ ਇਹ ਸੀਗਾ ਨਾ ਵੀ ਮੈਂ ਯਾਦ ਕਰਾ ਦਾਂ। ਕਈ ਵਾਰ ਇਹ ਹੁੰਦਾ ਦੁੱਧ ਵਾਲੇ ਦੇ ਪੈਸੇ ਅੰਦਰ ਇੱਧਰ ਉੱਧਰ ਚੱਲ ਜਾਂਦੇ ਨੇਗੇ, ਤਾਂ ਕਰਕੇ ਤੈਨੂੰ ਦੱਸਿਆ ਮੈਂ ਵੀ ਉਹ ਪੰਜ ਹਜ਼ਾਰ ਰੁਪਏ ਯਾਦ ਰੱਖੀ, ਤਾਂ ਦਸ ਦਿਨਾਂ ਬਾਅਦ ਕਿਹਾ ਸੀਗਾ।
ਬੇ ਬੇ ਜੇ
ਹੈ? ਅੱਜ ਪੰਜ ਦਿਨ ਤਾਂ ਹੋ ਗਏ, ਪੰਜ ਦਿਨ ਹੀ ਰਹਿ ਗਏ।
ਬੇ ਤੇਰੀ ਬੇ ਤੇਰੀ ਚਾਬੀ ਚੂਬੀ ਕਿੱਥੇ ਆ? ਚੁੱਪ ਕਰਦਾ ਹੀ ਨਹੀਂ ਤੂੰ, ਚੱਲੀ ਜਾਨਾ ਚੱਲੀ ਜਾਨਾ। ਬੇ ਤੈਨੂੰ ਕਹਿ ਤਾਂ ਦੇ ਦੂੰਗੀ ਪੈਸੇ, ਕਿਹੜਾ ਕਿਤੇ ਲੈ ਕੇ ਭੱਜੀ ਜਾਨੀ ਆ। ਚੱਲ ਤੂੰ ਮੈਨੂੰ ਸੌਦਾ ਦੇ ਹੁਣ।
ਚੱਲ ਚੰਨੂ, ਮੇਰੀ ਗੱਲ ਸੁਣ, ਸੌਦਾ ਤਾਂ ਮੈਂ ਤੈਨੂੰ ਪਾ ਦਿੰਨਾ।
ਹਾਂ
ਉਰੇ ਆ, ਉਰੇ ਆ, ਬਹਿ ਜਾ ਮੇਰੇ ਕੋਲੇ ਬਹਿ ਜਾ।
ਬੇ ਆ ਕੀ ਕਰੀ ਜਾਨਾ?
ਉਹ- ਉਹ- ਉਹ ਕੁ- ਕੁਛ ਨਹੀਂ ਕਰਦਾ ਚੰਨੂ, ਕੁਛ ਨਹੀਂ ਕਰਦਾ, ਤੂੰ ਕਿਉਂ ਡਰੀ ਜਾਨੀ ਹੈਗੀ ਦੱਸ?
ਹੱਥ ਗੰਦਾ ਕਰਤਾ, ਫਿਰ ਧੋਣਾ ਪਊਗਾ।
ਓਹੋ ਕੋਈ ਨਾ,
ਇੱਥੇ ਸੌ ਤਰ੍ਹਾਂ ਦੇ ਤੇਰੇ ਜੰਮਸ ਨੇ, ਹਰੇਕ ਚੀਜ਼ ਨੂੰ ਤੂੰ ਹੱਥ ਲਾਉਣਾ ਹੈ।
ਓਹ ਕੋਈ ਨਾ ਚੰਨੂ, ਚੰਨੂ ਆ ਜਾ, ਆ ਜਾ, ਆ ਜਾ, ਉਰੇ ਬਹਿ ਜਾ ਦੋ ਮਿੰਟ।
ਹਾਂ ਬੇ ਤੂੰ ਸੌਦਾ ਦੇ ਦੇ ਮੈਨੂੰ।
ਉਹ ਮੈਂ ਦੇ ਦਿੰਨਾ, ਸੌਦਾ ਵੀ ਪਾ ਦਿੰਨਾ, ਦੋ ਮਿੰਟ ਬਹਿ ਜਾ ਤੂੰ, ਗੱਲਾਂ ਤਾਂ ਕਰ ਲੈ ਤੂੰ ਮੇਰੇ ਨਾਲ, ਬਹਿ ਜਾ, ਆ ਜਾ, ਆ ਜਾ, ਆ ਜਾ।
ਆ ਜਾ ਆ ਜਾ। ਬੇ ਸੌਦਾ ਪੈਕ ਕਰ ਦੇ, ਮੈਨੂੰ ਡਰ ਲੱਗਦਾ ਤੇ ਤੂੰ ਹੀ।
ਉਹ ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦਾ, ਆ ਜਾ, ਆ ਜਾ, ਆ ਚੰਨੂ ਬਹਿ ਜਾ, ਬਹਿ ਜਾ, ਆ ਜਾ।
ਹਾਂ ਬੇ ਮੇਰੀ ਗੱਲ ਸੁਣ ਲੈ ਚੁੱਪ ਕਰਕੇ, ਤੇਰਾ ਬਟਨ ਮੈਂ ਤੈਨੂੰ ਕਿਹਾ ਕਿੱਥੇ ਆ ਵੀ ਦੱਬਦਾ ਜਿਹੜਾ ਬੰਦ ਹੋ ਜੇ।
ਹਾਂ ਹਾਂ
ਮੇਰੀ ਗੱਲ ਸੁਣ ਲੈ, ਮੈਂ ਕੁੜੀ ਨੂੰ ਭੇਜਦੀ ਆ, ਸਮਾਨ ਪੈਕ ਕਰਕੇ ਰੱਖਦੀ, ਮੇਰੀ ਕੁੜੀ ਨੂੰ ਫੜਾ ਦੀ।
ਓ ਚੰਨੂ, ਤੂੰ ਤਾਂ ਗੁੱਸਾ ਕਰ ਗਈ ਦੱਸ। ਮੈਂ ਤੈਨੂੰ ਕਿਹਾ ਬਹਿ ਜਾ ਤੂੰ ਦੋ ਮਿੰਟ, ਦੋ ਮਿੰਟ ਆਪਾਂ ਗੱਲਾਂ ਕਰਦੇ ਆਂ, ਤੈਨੂੰ ਸੌਦਾ ਵੀ ਪਾ ਦੂੰਗਾ, ਸਾਰੀ ਦੁਕਾਨ ਹੀ ਤੇਰੀ ਹੈ, ਜਿੰਨਾ ਮਰਜ਼ੀ ਸੌਦਾ ਲੈ ਜੀ। ਦੱਸ ਮੈਂ ਤੈਨੂੰ ਕਦੇ ਰੋਕਦਾ?
ਹਾਂ ਦੇਖ ਦੇਖਤਾ ਦੇਖਤਾ ਆਖੇ ਸਾਰੀ ਦੁਕਾਨ ਤੇਰੀ ਆ।
ਆ ਜਾ, ਆ ਜਾ, ਬਹਿ ਜਾ।
ਸਾਰੀ ਦੁਕਾਨ ਤੋਂ ਮੈਂ ਕੁਛ ਨਹੀਂ ਕਰਾਉਣਾ, ਸੌਦਾ ਦੇ ਦੀ। ਨਾਲੇ ਜਿਹੜਾ ਸੌਦਾ ਦਵੇਂਗਾ ਨਾ, ਹਰ ਵਾਰੀ ਪਰਚੀ ਬਣ ਕੇ ਆਉਣੀ ਚਾਹੀਦੀ ਆ ਉਹਦੀ, ਤੈਨੂੰ ਦੱਸਤਾ, ਤਾਂ ਪੈਸੇ ਦੇਵਾਂਗੇ ਅਗਲੇ, ਨਹੀਂ ਅਸੀਂ ਇੱਕ ਰੁਪਈਆ ਨਹੀਂ ਦੇਣਾ ਤੈਨੂੰ।
ਓ ਚੰਨੂ, ਤੂੰ ਤਾਂ ਗੁੱਸੇ ਹੋ ਗਈ ਦੱਸ। ਮੈਂ ਤੈਨੂੰ ਐਂ ਥੋੜੀ ਕਿਹਾ ਵੀ ਤੂੰ ਮੈਨੂੰ ਅੱਜ ਹੀ ਪੈਸੇ ਦੇ ਜਾ। ਕੋਈ ਨਾ, ਤੂੰ ਦੋ ਮਿੰਟ ਬੈਠ, ਸੌਦਾ ਪਾਨਾ, ਹੋਰ ਕਾਚੇ ਚੋਦੇ ਦੀ ਲੋੜ ਹੈ ਉਹ ਵੀ ਲੈ ਜੀ। ਹੈ ਦੱਸ, ਗੁੱਸੇ ਕਿਉਂ ਹੋਈ ਜਾਨੀ ਹੈਗੀ?
ਮੇਰੀ ਗੱਲ ਸੁਣ ਲਾਲਾ, ਮੈਂ ਜਾਂਦੀ ਆ, ਤੂੰ ਹਿੱਲ ਗਿਆ ਮੈਨੂੰ ਲੱਗਦਾ, ਤੇਰਾ ਦਿਮਾਗ ਖਰਾਬ ਹੋ ਗਿਆ।
ਉਹ ਚੰਨੋ, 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 ਉਹ ਚੰਨੋ, ਚੰਨੋ ਕਿਉਂ ਜਾਨੀ ਆ? ਬਹਿ ਜਾ ਦੋ ਮਿੰਟ, ਆ ਜਾ, ਆ ਜਾ, ਆ ਜਾ।
ਮੈਂ ਜਾਂਦੀ ਆ ਮੈਂ ਤਾਂ।
ਉਹ ਨਹੀਂ ਨਹੀਂ ਚੰਨੋ, ਚੰਨੋ ਰੁਕ ਜਾ, ਰੁਕ ਜਾ, ਉਹ ਰੁਕ ਜਾ, ਸੌਦਾ ਤਾਂ ਲੈ ਜਾ, ਜਵਾਕ ਨੂੰ ਕਿਉਂ ਤੰਗ ਕਰੇਂਗੀ ਤੂੰ? ਉਹ ਵਿਚਾਰੀ ਖੇਡਣ ਗਈ ਹੋਊਗੀ ਕਿਸੇ ਪਾਸੇ। ਦੱਸ, ਆ ਜਾ, ਆ ਜਾ, ਸੌਦਾ ਪਾ ਦੇਣਾ ਤੈਨੂੰ ਮੈਂ, ਆ ਜਾ, ਆ ਜਾ।
ਬੇ ਕੋਈ ਨਾ, ਮੇਰੀ ਕੁੜੀ ਆਊਗੀ ਨਾ, ਉਹ ਆ ਕੇ ਆਪੇ ਸੌਦਾ ਲੈ ਜੂਗੀ।
ਉਹ ਕੋਈ ਨਾ, ਕੁਛ ਨਹੀਂ ਕਹਿੰਦਾ, ਆ ਜਾ, ਬਹਿ ਜਾ ਦੋ ਮਿੰਟ, ਦੋ ਗੱਲਾਂ ਕਰ ਲੈਂਦੇ ਆ ਆਪਾਂ।
ਹਾਂ
ਦੱਸ, ਤੂੰ ਤਾਂ ਉਈਆਂ ਗੁੱਸੇ ਹੋ ਕੇ ਭੱਜੀ ਜਾਨੀ ਹੈਗੀ।
ਨਾ ਗੱਲਾਂ ਕਰਨ ਨੂੰ ਤੂੰ ਮੇਰੀ ਭੂਆ ਦਾ ਮੁੰਡਾ ਲੱਗਦਾ ਜਾਂ ਮਾਸੀ ਦਾ ਮੁੰਡਾ ਲੱਗਦਾ?
ਉਹ ਨਹੀਂ ਨਹੀਂ ਨਹੀਂ, ਅੱਛਾ ਆਖਿਰਕਾਰ ਤੇਰੇ ਪਿੰਡ ਦਾ ਦੁਕਾਨਦਾਰ ਆ ਲਾਲਾ।
ਸਾਲਾ ਹੋਇਆ ਗੱਲਾਂ ਕਰਨ ਦਾ।
ਦੇਖ
ਮੇਰੀ ਗੱਲ ਸੁਣ ਲੈ ਲਾਲਾ, ਰੌਲਾ ਪਾ ਕੇ ਨਾ ਤੇਰਾ ਇੱਥੇ ਕਟਾਪਾ ਕਰਾ ਦੂੰਗੀ, ਦੇਖੇਂਗਾ ਫਿਰ ਇੱਥੇ। ਚੱਲ ਅੰਦਰ।
ਲੈ, ਚੰਨੋ ਦਾ ਗੁੱਸੇ ਹੀ ਹੋ ਗਈ ਦੱਸ, ਇੰਨਾ ਗੁੱਸਾ ਹੈ ਦੱਸ। ਸਹੀ ਕਹਿੰਦੇ ਸੀ ਲੋਕ ਵੀ ਉਹ ਤਾਂ ਕਲੇਸੀ ਔਰਤ ਹੈ, ਉਹਦੇ ਮਗਰ ਨਾ ਲੱਗ ਜੀ ਲਾਲਾ। ਹਾਂ ਬਹਿ ਜਾ, ਬਹਿ ਜਾ, ਹਾਂ ਰਾਮ ਰਾਮ ਰਾਮ।
ਬੇ ਖੁੱਲ ਜਾ। ਹਾਏ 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 ਹਾਏ, ਮਰ ਗਈ ਮਰ ਗਈ ਮੈਂ ਤਾਂ ਲਾਲੇ ਤੋਂ ਮਸਾ ਬਚ ਕੇ ਆਈ ਆਂ, ਕਿਤੇ ਰੁੜ ਜਾਣਾ ਮੇਰੇ ਮਗਰ ਵੀ ਨਾ ਆ ਜੇ। ਹੈ ਪ੍ਰੇਤ ਦੇਖਿਆ ਕਿਵੇਂ ਹੱਥ ਫੜਦਾ ਨਹੀਂ ਭਾਈ, ਸੱਚੀ ਗੱਲ ਆ, ਤਾਂ ਹੀ ਸਾਰੇ ਪਿੰਡ ਦੀਆਂ ਕਹਿੰਦੀਆਂ ਨੇ ਤੀਵੀਆਂ ਵੀ ਲਾਲਾ ਠਰਕੀ ਆ ਠਰਕੀ ਆ। ਆ ਤਾਈ ਬਚਨੀ ਵੀ ਕਹਿੰਦੀ ਸੀ ਵੀ ਠਰਕੀ ਆ ਰੁੜ ਜਾਣਾ ਹੈ। ਬੇੜਾ ਬੈਠੀ ਵਾਲੇ ਨੇ ਬਾਂਹ ਹੀ ਫੜ ਲਈ ਹੈ ਪ੍ਰੇਤ ਨੇ। ਹੋ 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 ਹੋ, ਇੰਨਾ ਸ਼ੁਕਰ ਮੈਂ ਤਾਂ ਆ ਗਈ ਚਰਨੋਂ, ਤੇਰੀ ਤਾਂ ਇੱਜ਼ਤ ਦੇ ਹੋ ਗਿਆ ਤੇ ਕੰਮ ਜਿਹਾ। ਵੂ ਮੈਂ ਮਰ ਜਾ, ਹਾਏ ਹਾਏ, ਮੇਰਾ ਬੰਦਾ ਤਾਂ ਸੱਚੀ ਕਹਿੰਦਾ ਸੀ ਵੀ ਇਹਨੂੰ ਘਰੇ ਨਾ ਬਾੜੀ, ਇਹ ਤਾਂ ਜੇ ਘਰੇ ਵੜ ਜਾ ਰੁੜ ਜਾਣਾ, ਮੇਰਾ ਤਲਾਕ ਕਰਾ ਦੂਗਾ, ਇੰਨਾ ਚੰਗਾ ਮੇਰਾ ਬੰਦਾ ਹੈ। ਨਾ ਭਾਈ, ਮੈਂ ਤਾਂ ਨੀ ਇਹਨੂੰ ਘਰੇ ਵਾੜਦੀ, ਮੈਂ ਤਾਂ ਐਵੇਂ ਸਮਾਨ ਲਿਆਇਆ ਕਰੂੰਗੀ, ਕੁੜੀ ਨੂੰ ਭੇਜ ਦੂੰਗੀ, ਲਿਖ ਕੇ ਦੇ ਦਿਆ ਕਰੂੰਗੀ ਪਰਚੀ, ਮੈਂ ਨਹੀਂ ਜਾਂਦੀ। ਹਾਂ ਲੈ ਗੇਟ ਖੜਕੀ ਜਾਂਦਾ, ਮੇਰਾ ਤਾਂ ਗੇਟ ਖੜਕਣ ਨਾਲ ਵੀ ਦਿਲ ਘਟਦਾ ਸੱਚੀ। ਨੇਮ ਤੋਂ ਮੈਂ ਤਾਂ ਬਹਿਨੀ ਆ ਹੁਣ, ਪਾਣੀ ਪੂਣੀ ਪੀਨੀ ਆ। ਲਾਲੇ ਨੇ ਤਾਂ ਮੇਰਾ ਸਾਹ ਸੁਕਾਤਾ ਰੁੱਝ ਜਾਣੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣੇ ਹੁਣੇ ਤੁਸੀਂ ਸਾਡਾ ਦੇਖਿਆ ਦੂਜਾ ਭਾਗ ਕਲੇਸੀ ਔਰਤ। ਤੁਹਾਨੂੰ ਦੱਸਿਓ ਜ਼ਰੂਰ ਭਾਗ ਕਿੱਦਾਂ ਦਾ ਲੱਗਿਆ। ਸਾਰੇ ਭਾਗਾਂ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਜੇ ਤੁਸੀਂ ਤੁਹਾਨੂੰ ਦੂਜਾ ਭਾਗ ਵੀ ਜ਼ਿਆਦਾ ਵਧੀਆ ਲੱਗਿਆ, ਤੁਸੀਂ ਜਿੰਨਾ ਸਾਨੂੰ ਪਿਆਰ ਦਓਗੇ, ਅਸੀਂ ਇਹਦੇ ਅਗਲੇ ਐਪੀਸੋਡ ਜ਼ਰੂਰ ਲੈ ਕੇ ਆਵਾਂਗੇ, ਤੁਹਾਨੂੰ ਹਸਾਉਂਦੇ ਰਵਾਂਗੇ। ਹੱਸਦੇ ਰਹੋ, ਵਸਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਔਨ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਜੀ ਸਾਰੇ ਜਾਣੇ। ਦੱਸਿਓ ਜ਼ਰੂਰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ ਸਾਰਿਆਂ ਦਾ।
ਸਾਰਿਆਂ ਨੂੰ।